ਕਹਿੰਦੇ ਨਾ ਮਹਾਰਾਜ ਜੀ, ਭਾਗਹੀਣ ਭ੍ਰਮ ਚੋਟਾਂ ਖਾਵੇ, ਧੱਕੇ ਖਾ ਰਿਹਾ, ਟੁੱਟ ਗਿਆ ਤੇ ਧੱਕੇ ਖਾ ਰਿਹਾ। ਜੇ ਭਾਗ ਨੇ ਤੇ ਜੁੜਿਆ ਹੋਇਆ। ਫਿਰ ਅਗਲੀ ਗੱਲ ਵੀ ਜੁੜਨਾ ਕਿੱਥੇ ਹੈ? ਇੱਕ ਬਾਣੀ ਚ ਪੰਕਤੀ ਆਉਂਦੀ, ਲੱਗੜੀ ਸੁਥਾਏ, ਮਤਲਬ ਚੰਗੀ ਜਗ੍ਹਾ ਤੇ ਲੱਗ ਗਈ, ਚੰਗੀ ਜਗ੍ਹਾ ਤੇ ਜੁੜ ਗਈ। ਚੰਗੀ ਜਗ੍ਹਾ ਕਿਹੜੀ ਹੈ? ਗੁਰੂ ਕੀ ਸੰਗਤ। ਲੱਗੜੀ ਸੁਥਾਏ ਜੋੜਨ ਹਾਰੈ ਜੋੜੀਆ, ਵੀ ਜੋੜਨ ਹਾਰੇ ਨੇ ਮੇਰੇ ਤੇ ਤਰਸ ਕੀਤਾ, ਮੈਨੂੰ ਭਟਕਦੀ ਹੋਈ ਰੂਹ ਨੂੰ ਚੰਗੇ ਥਾਂ ਤੇ ਜੋੜ ਦਿੱਤਾ। ਤੇਰਾ ਸ਼ੁਕਰ ਮਾਲਕਾ, ਤੂੰ ਆਪਣੀ ਸੰਗਤ ਨਾਲ ਜੋੜ ਦਿੱਤਾ, ਤੂੰ ਆਪਣੇ ਚਰਨਾਂ ਨਾਲ ਜੋੜ ਦਿੱਤਾ, ਤੂੰ ਆਪਣੇ ਸ਼ਬਦ ਨਾਲ ਜੋੜ ਦਿੱਤਾ, ਮੈਨੂੰ ਮੇਰੇ ਮੂਲ ਨਾਲ ਜੋੜ ਦਿੱਤਾ। ਜੋੜਨ ਹਾਰੈ ਜੋੜੀਆ। ਕਿਹਦੇ ਨਾਲ ਜੁੜਨਾ ਹੈ? ਮੰਗਤਿਆਂ ਨਾਲ ਨਹੀਂ, ਜਿਹਦੇ ਅੱਗੇ ਕੁੱਲ ਕਾਇਨਾਤ ਮੰਗਤੇ ਬਣ ਕੇ ਖੜੀ ਹੈ, ਉਹਦੇ ਨਾਲ ਜੁੜਨਾ ਹੈ ਸਾਧ ਸੰਗਤ। ਹਰ ਜੇਠ ਜੁੜਨ ਦਾ ਲੋੜੀਐ। ਤੇ ਅਗਲੀ ਗੱਲ, ਜਿਸ ਅੱਗੇ ਸਭ ਨਿਵਾਲੇ। ਹੁਣ ਇਸ ਪੰਕਤੀ ਤੋਂ ਮੈਂ ਦੋਨੋਂ ਉਦਾਹਰਨਾਂ ਲੈਣੀਆਂ ਚਾਹੁੰਦਾ। ਪਹਿਲਾਂ ਧੰਨ ਸੱਚੇ ਪਾਤਸ਼ਾਹ ਸਾਹਿਬ ਗੁਰੂ ਅਮਰਦਾਸ ਮਹਾਰਾਜ। ਗੁਰੂ ਅਮਰਦਾਸ ਮਹਾਰਾਜ ਦੀ ਬਿਰਤੀ ਧਾਰਮਿਕ ਹੈ, ਜਗਿਆਸਾ ਹੈ ਅੰਦਰ, ਪਰ ਕਿੱਥੇ ਜੁੜਨਾ ਇਹ ਨਹੀਂ ਪਤਾ। ਯਕੀਨ ਕਰਨਾ ਸਾਧ ਸੰਗਤ, ਉਹ ਢੂੰਡਦੇ ਨੇ, ਲੱਭਦੇ ਨੇ। ਮਾਫੀ ਮੰਗ ਕੇ ਸ਼ਬਦ ਵਰਤਾਂ ਤੇ ਮੈਨੂੰ ਕਹਿਣਾ ਪਏਗਾ ਵੀ ਉਹ ਭਰਮ ਵਿੱਚ ਭਟਕਦੇ ਫਿਰਦੇ ਨੇ, ਨਦੀਆਂ ਨਾਲਿਆਂ ਤੇ ਨਹਾ ਕੇ ਸ਼ਾਂਤੀ ਲੱਭਦੇ ਆ, ਪਤਾ ਨਹੀਂ ਕਿੱਥੋਂ ਕਿੱਥੋਂ ਦੇ ਰਟਨ ਕੀਤੇ। 21-22 ਸਾਲ ਲਗਾਤਾਰ, ਇਹ ਨਹੀਂ ਸੀ ਪਤਾ ਵੀ ਜੁੜਨਾ ਕਿੱਥੇ ਹੈ। ਤੇ ਸਾਨੂੰ ਅੱਜ ਪੰਚਮ ਪਿਤਾ ਜੀ ਸਿਖਾ ਰਹੇ, ਉੱਥੇ ਜੁੜਨਾ ਜਿਸ ਅੱਗੇ ਸਭ ਨਿਵਾਲੇ, ਅਕਾਲ ਨਾਲ, ਕਰਤਾ ਪੁਰਖ ਵਾਹਿਗੁਰੂ ਨਾਲ, ਸ਼ਬਦ ਨਾਲ ਭਟਕਦੇ ਰਹੇ। ਤੇ ਇਹ ਵੀ ਜ਼ਿਕਰ ਹੁੰਦਾ ਵੀ ਇੱਕ ਵਾਰੀ ਇੱਕ ਸਾਧੂ ਨੇ ਇਸ ਗੱਲ ਦੇ ਉੱਤੇ ਬਹੁਤ ਵੱਡੀ ਹਾਨੀ ਮਹਿਸੂਸ ਕੀਤੀ ਸੀ ਕਿ ਮੈਂ ਉਹਦੇ ਨਾਲ ਬਹਿ ਗਿਆ, ਉਹਦੇ ਨਾਲ ਸੰਗ ਕਰ ਲਿਆ ਜਿਹੜਾ ਜੁੜਿਆ ਹੀ ਨਹੀਂ ਹੋਇਆ। ਇਹ ਕਿਹਾ ਸੀ ਨਾ ਵੀ ਨੁਗਰੇ ਦਾ ਸੰਗ ਕਰ ਲਿਆ, ਤੇ ਤੀਰ ਵੱਜਿਆ ਸੀ ਸੀਨੇ 'ਚ। ਫਿਰ ਹੁਣ ਮੁਸੀਬਤ ਹੈ ਵੀ ਕਿੱਥੇ ਜੁੜਾਂ, ਤੇ ਫਿਰ ਕੰਨਾਂ ਵਿੱਚ ਸ਼ਬਦ ਪੈਂਦਾ।
ਮੈਂ ਭੈਣਾਂ ਨੂੰ ਬੇਨਤੀ ਕਰਾਂਗਾ ਇੱਥੇ, ਸਾਹਿਬ ਅਮਰਦਾਸ ਸੱਚੇ ਪਾਤਸ਼ਾਹ ਜੀ ਦਾ ਪਿੰਡ ਹੈ ਬਾਸਰਕੇ, ਅੰਮ੍ਰਿਤਸਰ ਸਾਹਿਬ ਜ਼ਿਲ੍ਹਾ। ਇਹਨਾਂ ਦਾ ਭਰਾ ਭਾਈ ਜੱਸੂ ਤੇ ਉਹਨਾਂ ਦਾ ਪੁੱਤਰ ਹੈ ਭਾਈ ਮਾਣਕ। ਉਹ ਸੱਚੇ ਪਾਤਸ਼ਾਹ ਧੰਨ ਗੁਰੂ ਅੰਗਦ ਸਾਹਿਬ ਜੀ ਦੀ ਧੀ ਨੂੰ ਵਿਆਹੇ ਹੋਏ ਆ, ਬੀਬੀ ਅਮਰੋ ਨੂੰ। ਗੁਰੂ ਅੰਗਦ ਸਾਹਿਬ ਜੀ ਨੇ ਜਦੋਂ ਆਪਣੀ ਧੀ ਨੂੰ ਤੋਰਿਆ ਨਾ, ਧੀਆਂ ਨੂੰ, ਬੱਚੀਆਂ ਨੂੰ ਵੀ ਮੈਂ ਬੇਨਤੀ ਕਰਾਂਗਾ ਧਿਆਨ ਦੇਣ। ਗੁਰੂ ਅੰਗਦ ਸਾਹਿਬ ਜੀ ਨੇ ਆਪਣੀ ਧੀ ਨੂੰ ਦਾਜ ਦੇ ਕੇ ਤੋਰਿਆ, ਦਾਜ ਦੇ ਕੇ। ਹਰ ਪ੍ਰਭ ਮੇਰੇ ਬਾਬਲਾ, ਹਰ ਦੇਵੋ ਦਾਨ ਮੈਂ ਦਾਜੋ, ਹਰ ਕੱਪੜਾ ਹਰ ਸੋਭਾ ਦੇਵੋ, ਜਿਤ ਸਵਰੈ ਮੇਰਾ ਕਾਜੋ ਰਾਮ। ਹੁਣ ਉਹ ਦਾਜ ਨੂੰ ਜਦੋਂ ਵਰਤਦੀ ਹੈ ਨਾ, ਤੇ ਉਹਦਾ ਅਸਰ ਆਲੇ ਦੁਆਲੇ ਹੁੰਦਾ। ਇੱਕ ਹੁੰਦਾ ਪਦਾਰਥ ਲੈ ਕੇ ਜਾਣਾ, ਤੇ ਪਦਾਰਥਾਂ ਦੇ ਨਾਲ ਕੀ ਹੁੰਦਾ? ਹੰਕਾਰ। ਵੀ ਪਤਾ ਮੈਂ ਕਿੰਨਾ ਕੁਝ ਲੈ ਕੇ ਆਈ ਹਾਂ। ਹੰਕਾਰ ਵਿੱਚ ਕੀ ਹੁੰਦਾ? ਤਕਰਾਰ। ਤੇ ਆਂਢ ਗੁਆਂਢ ਕੀ ਸੁਣਦਾ ਫਿਰ? ਉਸ ਹੰਕਾਰ ਦਾ ਤਕਰਾਰ। ਹੁਣ ਗੁਰੂ ਅੰਗਦ ਸਾਹਿਬ ਜੀ ਨੇ ਆਪਣੀ ਧੀ ਨੂੰ ਦਾਜ ਦਿੱਤਾ, ਸੁਰਤ ਨੂੰ ਸ਼ਬਦ ਵਿੱਚ ਰੰਗਿਆ, ਤੇ ਗੁਰੂ ਅੰਗਦ ਸਾਹਿਬ ਜੀ ਦੀ ਧੀ ਘਰ ਦੇ ਅੰਦਰ ਅੰਮ੍ਰਿਤ ਵੇਲੇ ਉੱਠਦੀ ਹੈ, ਨਾਲੇ ਕਿਰਤ ਕਰਦੀ ਹੈ, ਕਾਜ ਕਰਦੀ ਹੈ, ਨਾਲੇ ਬਾਣੀ ਪੜ੍ਹਦੀ ਹੈ, ਤੇ ਕੰਧੋਂ ਪਾਰਲੇ ਪਾਸੇ ਬਾਣੀ ਦੀ ਆਵਾਜ਼ ਜਾਂਦੀ ਹੈ। ਉਹੀ ਆਵਾਜ਼ ਜਾਣੀ ਆਂਢੀਆਂ ਗੁਆਂਢੀਆਂ ਦੇ ਜੋ ਘਰ ਵਿੱਚ ਹੋਣਾ ਹੈ, ਲੋਕੀ ਸੁਣਦੇ ਕੰਨ ਲਾ ਕੇ। ਅਮਰਦਾਸ ਮਹਾਰਾਜ ਜੀ ਦੇ ਕੰਨਾਂ 'ਚ ਪੈਂਦੇ ਆ ਜਦੋਂ ਇਹ ਬੋਲ, ਤੇ ਠੰਡ ਪੈਂਦੀ ਹਿਰਦੇ 'ਚ। ਜਾਦੂਈ ਕਲਾ ਵਰਤਦੀ, ਮਨ ਸ਼ਾਂਤ ਹੁੰਦਾ, ਧਿਆਨ ਖਿੱਚਿਆ ਜਾਂਦਾ, ਜ਼ਿੰਦਗੀ ਨੂੰ ਸੁਖਾਵੇਂ ਲੱਗਦੇ ਉਹ ਬਚਨ, ਰੁਚੀ ਪੈਦਾ ਹੁੰਦੀ, ਰਸ ਆਉਂਦਾ। ਤੇ ਇੱਕ ਦਿਨ ਸਾਰੀ ਲੱਜਾ ਭੁੱਲ ਕੇ ਨਾ ਹੁੰਦਾ, ਕੁੜਮ ਹਾਂ, ਸਹੁਰਾ ਹਾਂ, ਨੂੰਹ ਹੈ, ਪਰਦਾ, ਸਭ ਕੁਝ ਛੱਡ ਕੇ ਤੇ ਆ ਕੇ ਕਹਿੰਦੇ, ਧੀਏ, ਇਸ ਸ਼ਬਦ ਦਾ ਰਸ ਹੈ ਜੋ ਤੂੰ ਪੜ੍ਹਦੀ ਹੈ, ਇਹ ਕਿੱਥੋਂ ਪ੍ਰਾਪਤ ਹੁੰਦਾ ਹੈ? ਇਹ ਸ਼ਬਦ ਦਾ ਚਸ਼ਮਾ ਕਿੱਥੋਂ ਫੁੱਟਦਾ ਹੈ? ਉਹਨਾਂ ਦੱਸਿਆ, ਧੰਨ ਗੁਰੂ ਅੰਗਦ ਸਾਹਿਬ ਮੇਰੇ ਪਿਤਾ ਮਿਲੇ ਪਹਿਲਾਂ ਵੀ ਹੋਣਗੇ, ਪਰ ਮਿਲੇ ਨੇ, ਜੁੜੇ ਨਹੀਂ ਹਨ। ਬੜਾ ਫਰਕ ਹੈ ਦੇਖਣ 'ਚ ਤੇ ਜੁੜਨ 'ਚ, ਬੜਾ ਫਰਕ ਹੈ। ਗੁਰੂ ਨੂੰ ਵੇਖਣ ਵਾਲੇ ਬਹੁਤ ਆਉਂਦੇ ਆ, ਪਰ ਜੁੜੇ ਹੋਏ ਥੋੜੇ ਅਹਿਸਾਸ ਨੇ।
ਹੁਣ ਇੰਨੀ ਤਲਬ ਕੇ ਆਖਿਆ, ਧੀਏ ਚੱਲ ਮੈਨੂੰ ਸਤਿਗੁਰਾਂ ਕੋਲ ਲੈ ਕੇ ਆ। ਤੇ ਜਦੋਂ ਆਏ ਸ਼੍ਰੀ ਖਡੂਰ ਸਾਹਿਬ, ਬਸ ਫਿਰ ਮਸਤਕ ਰੱਖਿਆ, ਸਦਾ ਲਈ ਜੁੜ ਗਏ। ਜਿਸ ਅੱਗੇ ਸਭ ਨਿਵਲ, ਸਦਾ ਲਈ ਜੁੜ ਗਏ। ਆਪਾ ਗਵਾ ਦਿੱਤਾ, ਆਪਾ ਮਿਟਾ ਦਿੱਤਾ। ਜੁੜਨ ਦਾ ਤਰੀਕਾ ਵੇਖੋ ਕੀ ਹੈ। ਨਹੀਂ ਤੇ ਵਿੱਚ ਨਾ ਸੂਖਮ ਜਿਹਾ ਦੋ ਤਾਰਾਂ ਨੇ ਨਾ, ਤਾਰਾਂ ਦੇ ਵਿੱਚ ਇੱਕ ਛੋਟਾ ਜਿਹਾ ਟਰਾਂਸਪੇਰੈਂਟ ਪੋਲੀਥੀਨ ਪੇਪਰ ਹੈ ਨਾ, ਪਲਾਸਟਿਕ ਦਾ, ਟਰਾਂਸਪੇਰੈਂਟ ਹੀ ਹੋਏ, ਤੇ ਜੇ ਵਿੱਚ ਉਹ ਹੈ, ਕਨੈਕਸ਼ਨ ਨਹੀਂ ਨਾ ਬਣੇਗਾ ਜੀ। ਇਸੇ ਤਰ੍ਹਾਂ ਟਰਾਂਸਪੇਰੈਂਟ ਜਿਹਾ ਪਰਦਾ ਹੈ ਹੰਕਾਰ ਦਾ, ਵਿੱਚ ਹਉਮੈ ਭੀਤ ਕਰਾਰੀ। ਭਾਂਬੀਰੀ ਕੈ ਜਿਉ ਪਾਤ ਪਾਰਦੋ, ਬਿਨ ਪੇਖੇ ਦੁਰਾਇਓ। ਉੱਡਦੇ ਨਹੀਂ ਆਪਾਂ ਮੱਕੜ ਜੇ ਪਤੰਗੇ, ਉਹਦੇ ਪਰ ਕਿੰਨੇ ਪਤਲੇ ਹੁੰਦੇ ਆ। ਇੰਨਾ ਕੁ ਪਰਦਾ ਹੈ ਜਿਹੜਾ ਜੁੜਨ ਨਹੀਂ ਦੇ ਰਿਹਾ। ਹੁਣ ਇਹ ਵੱਲ ਹੈ ਸਾਧ ਸੰਗਤ, ਇਹਨੂੰ ਸਮਝਣਾ ਨਾ। ਅਸੀਂ ਪੰਕਤੀ ਤੇ ਸੁਣ ਲਈ, ਸਾਰਿਆਂ ਨੂੰ ਆਉਂਦੀ ਹੈ, ਜੇਠ ਜੁੜਨ ਦਾ ਲੋਹੜੀ ਹੈ, ਜਿਸ ਅੱਗੇ ਸਭ ਨਿਵਲ। ਅਸੀਂ ਜੁੜਨਾ ਹੈ, ਸਬਕ ਮਿਲ ਗਿਆ, ਜੁੜਨਾ ਉਹਦੇ ਨਾਲ ਹੈ ਜਿਹਦੇ ਅੱਗੇ ਸਾਰੇ ਨਿਵਦੇ ਨੇ। ਹੁਣ ਅਗਲੀ ਗੱਲ ਹੈ, ਜੁੜਨਾ ਕਿਵੇਂ ਹੈ? ਇਕੱਠੇ ਰਹਿਣਾ ਹੋਰ ਚੀਜ਼ ਹੈ। ਜਿਸ ਮੋਢੇ ਨਾਲ ਮੋਢਾ ਖਹਿ ਰਿਹਾ ਹੋਵੇ, ਬਾਂਹ ਨਾਲ ਬਾਂਹ ਖਹਿ ਰਹੀ ਹੋਵੇ, ਸੌਖਾ ਤਰੀਕਾ ਹੈ। ਪਰ ਇਹਨੂੰ ਜੁੜਨਾ ਨਹੀਂ ਮੰਨਿਆ ਸਾਧ ਸੰਗਤ। ਜੋ ਦਿਲ ਮਿਲਿਆ ਸੋ ਮਿਲ ਰਹਿਆ, ਮਿਲਿਆ ਕਹੀਐ ਰੇ ਸੋਈ। ਸੁਣਿਓ ਬਚਨ, ਸਰੀਰ ਦੀ ਗੱਲ ਨਹੀਂ ਕੀਤੀ। ਜਿਹੜਾ ਹੁਣ ਕਿਹਾ ਨਾ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਤੇ ਜੇ ਦਿਲ ਹੀ ਨਹੀਂ ਮਿਲਿਆ, ਸਰੀਰਾਂ ਦੇ ਨੇੜੇ ਹੋਣ ਦਾ ਕੀ ਅਰਥ ਹੋਇਆ? ਕਈ ਮਹਾਰਾਜ ਨੇ ਉਦਾਹਰਨਾਂ ਦਿੱਤੀਆਂ ਵੀ ਪਤੀ ਪਤਨੀ ਕਈ ਵਾਰੀ ਸਾਰੀ ਜ਼ਿੰਦਗੀ ਇੱਕ ਘਰ ਵਿੱਚ ਰਹਿ ਜਾਣ, ਸਰੀਰ ਕਰਕੇ ਨਾਤੇ ਜੁੜੇ ਹੋਏ ਆ, ਪਰ ਕਈ ਵਾਰੀ ਸੋਚ ਕਰਕੇ ਜੁੜੇ ਹੀ ਨਹੀਂ ਹੁੰਦੇ। ਸਾਰੀ ਜ਼ਿੰਦਗੀ ਏਦਾਂ ਹੀ ਗੁਜ਼ਰ ਜਾਂਦੀ ਨਾ। ਤਾਂ ਕਿਹਾ ਸੀ ਧੰਨ ਫਿਰ ਇਹ ਨਾ ਆਖੀਐ ਬੈਣ ਇਕੱਠੇ ਹੋਏ, ਏਕ ਜੋਤ ਦੋਇ ਮੂਰਤੀ। ਇਹ ਜੁੜਨ ਦੀ ਵਿਆਖਿਆ ਹੈ, ਅੰਦਰੋਂ ਸੁਰਤ ਕਰਕੇ ਜੁੜਨਾ। ਉੱਥੇ ਮਹਾਰਾਜ ਕਹਿੰਦੇ ਜੋ ਦਿਲ ਮਿਲਿਆ ਸੋ ਮਿਲ ਰਹਿਆ, ਮਿਲਿਆ ਕਹੀਐ ਰੇ ਸੋਈ, ਜੇ ਬਹੁ ਤੇਰਾ ਲੋਚੀਐ ਬਾਤੀ ਮੇਲ ਨਾ ਹੋਈ। ਇਹ ਗੱਲਾਂ ਦਾ ਵਿਸ਼ਾ ਨਹੀਂ ਹੈ ਵੀ ਵੇਖੋ ਜੀ ਆ ਮੈਂ ਟੱਚ ਕਰ ਲਿਆ ਜੀ, ਆ ਬਾਣੀ ਹੈ ਲਿਖੀ ਹੋਈ, ਆ ਗੁਰੂ ਸਾਹਿਬ ਦੇ ਅੰਗ ਨੇ ਜੀ, ਮੈਂ ਸਤਿਕਾਰ ਕਰਦਾ ਜੀ, ਤੇ ਮੈਂ ਐਂ ਕਰਕੇ ਜੁੜ ਲਿਆ। ਇੱਥੇ ਆਏ, ਇਹਨੂੰ ਹੱਥ ਲਾ ਲਿਆ ਲੱਕੜ ਦੇ ਪਲੇਟਫਾਰਮ ਨੂੰ, ਆਸਣ ਨੂੰ, ਸਿੰਘਾਸਨ ਨੂੰ, ਜਾਂ ਪੀੜ੍ਹਾ ਸਾਹਿਬ ਨੂੰ, ਪਾਲਕੀ ਸਾਹਿਬ ਨੂੰ, ਜੁੜ ਗਏ।
ਜਾਂ ਇਹਦੇ ਤੋਂ ਵੀ ਅੱਗੇ ਰੁਮਾਲਾ ਚੁੱਕ ਕੇ ਮੈਂ ਤੇ ਰੋਜ਼ ਹੱਥ ਲਾਉਂਦਾ ਜਿਨ੍ਹਾਂ ਪਵਿੱਤਰ ਪਾਵਨ ਪੰਨਿਆਂ ਉੱਤੇ ਬਾਣੀ ਲਿਖੀ ਹੋਈ ਹੈ, ਮੈਂ ਬਾਣੀ ਨੂੰ ਅੱਖਰਾਂ ਨੂੰ ਵੀ ਛੂਹ ਸਕਦਾ। ਪਰ ਮਹਾਰਾਜ ਕਹਿੰਦੇ ਬਾਤੀ ਮੇਲ ਨਾ ਹੋਈ, ਜੋ ਦਿਲ ਮਿਲਿਆ ਸੋ ਮਿਲ ਰਿਹਾ। ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ। ਜੁੜਨ ਦਾ ਲੋੜ ਹੀ ਹੈ, ਪਰ ਜੁੜਨ ਦੀ ਵਿਆਖਿਆ ਤੇ ਸਮਝ ਲੈਣਾ। ਸਾਹਿਬ ਅਮਰਦਾਸ ਜੀ ਜਦੋਂ ਆਏ ਧੰਨ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਕੋਲ ਤੇ ਕਹਿੰਦੇ ਜੋੜ ਲਓ। ਉਹਨਾਂ ਨੇ ਆਦਰ ਦਿੱਤਾ ਵੀ ਕੁੜਮ ਆਏ ਆ, ਕਹਿੰਦੇ ਨਹੀਂ, ਮੰਗਤਾ ਆਇਆ, ਹਉਮੈ ਦੀ ਛੱਟ ਲਾਹ ਕੇ ਆਇਆ। ਕਹਿੰਦੇ ਚੱਲ ਸੇਵਕ ਹੋ ਜਾ, ਸੇਵਕ ਹੋ ਜਾ। ਹੱਦ ਹੋ ਗਈ ਸਾਧ ਸੰਗਤ। ਕੀ ਕਾਰਨ ਹੈ ਵੀ ਜਿਹੜੇ ਬੰਦੇ ਬਹੁਤੇ ਸਾਰੀ ਸਾਰੀ ਜ਼ਿੰਦਗੀ ਕਈ ਵਾਰੀ ਗੁਰਦੁਆਰੇ ਜ਼ਿੰਦਗੀ ਕੱਟ ਦਿੰਦੇ, ਕੋਈ ਗ੍ਰੰਥੀ ਦੀ ਪਦਵੀ ਤੇ, ਕੋਈ ਪ੍ਰਬੰਧਕ ਦੀ ਪਦਵੀ ਤੇ, ਕੀ ਅੰਦਰੋਂ ਓਨਾ ਲਾਹਾ ਕਿਉਂ ਨਹੀਂ ਲੈ ਪਾਉਂਦੇ ਭਲਾ? ਕਾਰਨ ਕੀ ਹੁੰਦਾ? ਮੈਂ ਵੀ ਕਵਾਂਗਾ, ਮੈਨੂੰ 30 ਸਾਲ ਹੋ ਗਏ, 32 ਸਾਲ ਹੋ ਗਏ ਸੇਵਾ ਕਰਦਿਆਂ। ਜੁੜਨਾ ਹੈ ਆਪਾ ਮਿਟਾ ਕੇ, ਆਪਾ ਜਣਾ ਕੇ ਨਹੀਂ। ਜੇ ਆਪਾ ਜਣਾ ਰਿਆ ਤੇ ਨਹੀਂ ਜੁੜ ਸਕਦਾ। ਜੁੜਨ ਦਾ ਲੋੜ ਹੀ ਹੈ। ਇਹ ਵੀ ਪਤਾ ਵੀ ਜੁੜਨਾ ਹੈ, ਇਹ ਵੀ ਪਤਾ ਵੀ ਕਿਹਦੇ ਨਾਲ ਜੁੜਨਾ ਹੈ। ਹੁਣ ਅਗਲੀ ਗੱਲ ਹੈ ਵੀ ਕਿਵੇਂ ਜੁੜਨਾ ਹੈ। ਜਿਵੇਂ ਅਮਰਦਾਸ ਜੀ ਮਹਾਰਾਜ ਗੁਰੂ ਅੰਗਦ ਸਾਹਿਬ ਨਾਲ ਜੁੜੇ, 12 ਵਰੇ ਤੋਂ ਉੱਪਰ ਸਮਾਂ ਗਾਗਰ ਢੋਂਦਿਆਂ ਨੂੰ ਗੁਜ਼ਰ ਗਿਆ। ਇਹ ਨਹੀਂ ਕਿਹਾ ਵੀ ਮੈਂ 40 ਦਿਨ ਪਾਠ ਕਰ ਲਿਆ, ਹੁਣ ਮੈਨੂੰ ਮਿਲੇਗਾ ਕੀ। ਨਾ ਭਾਈ, ਸਭ ਆਸਾ ਮਨਸਾ ਮਾਰ ਕੇ, ਮਨ ਦੇ ਫੁਰਨੇ ਮਾਰ ਕੇ, ਲੋਕਾਂ ਦੇ ਮਿਹਣੇ ਤਾਨੇ, ਕੀ ਕਹਿੰਦੇ ਆ ਲੋਕ, ਕੁੜਮਾਂ ਦੇ ਘਰ ਚਾਕਰੀ ਕਰਦਾ, ਨਿਥਾਵਾਂ ਆ, ਨਿਆਸਰਾ। ਕਿਸ ਤਰ੍ਹਾਂ ਜੁੜਨਾ ਸਾਧ ਸੰਗਤ? ਲੇਸ ਮਾਤਰ ਵੀ ਹਉਮੈ ਨਾ ਰਹਿ ਜਾਏ, ਫਿਰ ਜੁੜ ਗਿਆ। ਜਦੋਂ ਇੰਨਾ ਮਿਟ ਗਿਆ ਨਾ ਅੰਦਰੋਂ, ਹੁਣ ਖਿਆਲ ਕਰਿਓ, ਬਾਣੀ 'ਚ ਬਹੁਤੀ ਵਾਰੀ ਉਦਾਹਰਨ ਪਤਾ ਕੀ ਦਿੱਤੀ ਜਦੋਂ ਮਿਕਸ ਅਪ ਹੋਣ ਦੀ, ਮਿਲਣ ਦੀ ਬਹੁਤੀ ਉਦਾਹਰਨ ਦਿੱਤੀ, ਜਿਉਂ ਪਾਣੀ ਸੰਗ ਪਾਣੀ। ਇੱਕ ਥਾਂ ਨਹੀਂ, ਬਹੁਤੀਆਂ ਥਾਵਾਂ ਤੇ ਉਦਾਹਰਨ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਪਾਣੀ ਦੇ ਨਾਲ ਪਾਣੀ ਮਿਲ ਗਿਆ। ਇੱਕ ਨਦੀ ਉਧਰੋਂ ਆਈ, ਇੱਕ ਉਧਰੋਂ ਆਈ, ਸਮੁੰਦਰ 'ਚ ਪਈਆਂ, ਸਤਲੁਜ ਵੀ ਪਿਆ, ਬਿਆਸ ਵੀ ਪਿਆ, ਚਨਾਬ ਵੀ ਪਿਆ, ਰਾਵੀ, ਬ੍ਰਹਮਪੁੱਤਰ, ਜੋ ਦੁਨੀਆ ਦੇ ਦਰਿਆ ਸਭ ਸਮੁੰਦਰਾਂ 'ਚ ਜਾ ਕੇ ਪਛਾਣੇ ਜਾਂਦੇ ਆ ਵੀ ਵੱਖ ਵੱਖ ਕਿਹੜੇ। ਜਾਂ ਅਸੀਂ ਕਹੀਏ ਵੀ ਇੱਥੋਂ ਅਸੀਂ ਪਾਣੀ ਦੀ ਇੱਕ ਸ਼ੀਸ਼ੀ ਲੈ ਲੈਂਦੇ ਆ ਤੇ 1000 ਕਿਲੋਮੀਟਰ ਜਾ ਕੇ ਜਾਂ ਅਮਰੀਕਾ ਜਾ ਕੇ, ਕੈਨੇਡਾ ਜਾ ਕੇ ਪਾਣੀ 'ਚ ਮਿਲਾਵਾਂਗੇ ਤਾਂ ਕੀ ਹੋਏਗਾ? Mix up.
ਉਸੇ ਪਾਣੀ 'ਚ ਸਦੀਆਂ ਰਹਿਣ ਵਾਲੇ ਪੱਥਰ ਉਹ ਮਿਕਸ ਅਪ ਹੋ ਗਏ। ਕਿਉਂ ਨਹੀਂ ਮਿਲੇ ਭਲਾ? ਕਿਉਂਕਿ ਪੱਥਰ ਦੇ ਗੁਣ ਹੋਰ ਨੇ, ਪਾਣੀ ਦੇ ਹੋਰ ਨੇ। ਰਹਿ ਇਕੱਠੇ ਰਹੇ ਆ। ਹਜ਼ਾਰਾਂ ਸਾਲਾਂ ਤੋਂ ਕਈ ਪੱਥਰ ਐਸੇ ਨੇ ਪਏ ਹੋਏ ਆ ਪਾਣੀ ਦੇ ਵਿੱਚ, ਮਿਲੇ ਨਹੀਂ। ਇੱਕ ਕਠੋਰ ਹੈ, ਇੱਕ ਨਰਮ ਹੈ, ਗੁਣਾਂ 'ਚ ਫਰਕ ਹੈ। ਪਾਣੀ 'ਚ ਪਾਣੀ ਕਿਉਂ? ਜਿਉਂ ਪਾਣੀ ਸੰਗ ਪਾਣੀ ਦੀ ਉਦਾਹਰਨ ਕਿਉਂ? ਕਿਉਂਕਿ ਦੋਨਾਂ ਦੇ ਗੁਣ ਇੱਕ ਹੈ, ਭਾਵੇਂ ਹਜ਼ਾਰਾਂ ਮੀਲਾਂ ਦੀ ਵਿੱਥ ਹੋਵੇ ਕੋਈ ਫਰਕ ਨਹੀਂ ਪੈਂਦਾ, ਝਰਨਿਆਂ ਤਲਾਬਾਂ ਦੀ ਵਿੱਥ ਹੋਵੇ ਕੋਈ ਫਰਕ ਨਹੀਂ ਪੈਂਦਾ। ਜਿਹੜੇ ਵਾਸਤਵਿਕ ਗੁਣ ਨੇ ਨਾ ਉਹ ਇੱਕੋ ਹੈ, ਤੇ ਜਦੋਂ ਗੁਣ ਇੱਕੋ ਹੋ ਜਾਂਦੇ ਆ ਫਿਰ ਉਹ ਮਿਲ ਜਾਂਦਾ, ਫਿਰ ਉਹ ਜੁੜ ਜਾਂਦਾ ਜੀ, ਇੱਕ ਮਿੱਕ ਹੋ ਜਾਂਦਾ। ਉਹਦੇ ਚ ਉਹਨੂੰ ਖੁਰਾਕ ਨੂੰ ਅੱਜ ਕੱਲ੍ਹ ਪਿਉਂਦ ਕਰਦੇ ਨੇ ਜੀ, ਪਿਉਂਦ। ਇੱਕ ਡਾਲੀ ਕਿਸੇ ਰੁੱਖ ਦੀ ਕੱਟੀ, ਕਲਮ ਕੱਟ ਕੇ ਤੇ ਇੱਕ ਦੂਜੇ ਦੀ ਕੱਟ ਕੇ ਉਹਦੇ ਚ ਫਿੱਟ ਕਰਕੇ ਉੱਪਰੋਂ ਟੇਪ ਕਰਤਾ। ਹੁਣ ਕੀ ਹੋਇਆ ਵੀ ਉਹਦੇ ਵਿੱਚੋਂ ਉਹਦਾ ਕਨੈਕਸ਼ਨ ਜੁੜ ਗਿਆ, ਖੁਰਾਕ ਮਿਲਣ ਲੱਗ ਪਈ। ਉਹ ਵੀ ਜਿਉਂਦਾ ਸੀ, ਇਹ ਵੀ ਜਿਉਂਦਾ ਸੀ, ਦੋਨਾਂ ਜਦੋਂ ਉਹਨੂੰ ਮੂਲ ਉਹਦੇ ਚੋਂ ਖੁਰਾਕ ਮਿਲਣ ਲੱਗ ਪਈ, ਮੌਲ ਪਿਆ, ਵਿਕਸਿਤ ਹੋ ਗਿਆ। ਪਹਿਲਾਂ ਗੁਣ ਇੱਕੋ ਜਿਹੇ ਕਰਨੇ ਪੈਣੇ ਆ, ਫਿਰ ਇਹ ਅਸੀਂ ਜੁੜ ਸਕਾਂਗੇ। ਨਹੀਂ ਤੇ ਰਹਿ ਕੇ ਗੁਰੂ ਦੇ ਕੋਲ, ਬਹਿ ਕੇ ਤਾਬਿਆ ਵਿੱਚ ਬਾਤੀ ਮੇਲ ਨਾ ਹੋਈ। ਜੇ ਬਹੁਤ ਤੇਰਾ ਲੋਚੀ ਹੈ, ਗੱਲਾਂ ਬਹੁਤ ਆ ਸਕਦੀਆਂ ਨੇ। ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਘਾਲ ਕਮਾਈ, ਫਿਰ ਉਹ ਗੁਣ ਜੋ ਗੁਰੂ ਅੰਗਦ ਸਾਹਿਬ ਵਿੱਚ ਸੀ, ਉਹ ਗੁਣ ਗੁਰੂ ਅਮਰਦਾਸ ਮਹਾਰਾਜ ਦੇ ਅੰਦਰ, ਫਿਰ ਏਕ ਜੋਤ ਦੋਏ ਮੂਰਤੀ ਹੋ ਗਏ। ਨਿਮਰਤਾ ਦੀ ਹੱਦ ਮੁੱਕ ਗਈ, ਰੁਤਬੇ, ਪਦਵੀਆਂ, ਸਾਕ ਸਭ ਪਾਸੇ ਰੱਖ ਕੇ ਆਪਾ ਗੁਰੂ ਅੰਗਦ ਸਾਹਿਬ ਜੀ ਨੇ ਗੁਰੂ ਅਮਰਦਾਸ ਜੀ ਦੇ ਅੰਦਰ ਟਿਕਾ ਦਿੱਤਾ। ਇੱਕ ਮਿੱਕ ਹੋ ਗਏ।